ਤੁਸੀਂ ਦੇਖ ਰਹੇ ਹੋ AP24 ਚੈਨਲ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਸਰਬੰਸਦਾਨੀ ਸ਼੍ਰੀ ਗੁਰਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ 25 ਤੋਂ 27 ਦਸੰਬਰ ਤੱਕ ਆਯੋਜਿਤ ਹੋਣ ਵਾਲੀ ਸ਼ਹੀਦੀ ਸਭਾ ਮੌਕੇ ਲੱਖਾਂ ਦੀ ਗਿਣਤੀ ਵਿੱਚ ਦੇਸ਼ ਵਿਦੇਸ਼ਾਂ ਤੋਂ ਆਉਣ ਵਾਲੀ ਸੰਗਤ ਨੂੰ ਸਾਫ਼ ਸੁਥਰਾ ਵਾਤਾਵਰਣ ਮੁਹੱਈਆ ਕਰਾਉਣ ਦੇ ਮੰਤਵ ਨਾਲ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਵਿਤਾ ਹੈ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਗੁਰਦੁਆਰਾ ਸ਼੍ਰੀ ਫਤਗੜ ਸਾਹਿਬ ਵਿਖੇ ਸ਼ਹੀਦ ਬਾਬਾ ਬੋਤੀਰਾ ਮਹਿਰਾ ਯਾਦਗਾਰੀ ਪਾਰਕ ਵਿਖੇ ਸਫਾਈ ਮੁਹਿੰਮ ਸ਼ੁਰੂ ਕਰਵਾਈ ਪੇਸ਼ ਹੈ ਐਪੀ 24 ਤੋਂ ਰਾਜਕਪਲ ਸ਼ਰਮਾ ਦੀ ਖਾਸ ਰਿਪੋਰਟ ਤੰਤਨ ਬਾਬਾ ਜੋਰਾਵਰ ਤੰਤਨ ਬਾਬਾ ਫਤਿਸਕੀਤੇ ਮਾਤਾ ਗੁਜਰਕੌਰ ਦਾ ਸ਼ਹੀਦੀ ਜੋੜ ਮੇਲ 25 ਦਸੰਬਰ ਨੂੰ ਸਟਾਰਟ ਹੋ ਰਿਹਾ ਆਪਾਂ ਸਾਰੇ ਜਾਣਦੇ ਆ ਔਰ ਲੱਖਾਂ ਦੀ ਤਦਾਦ ਵਿੱਚ ਸੰਗਤ ਆਉਂਦੀ ਆ ਅਸੀਂ ਅੱਜ ਮੋਤੀਰਾ ਮੈਰਜ ਜਿਹੜਾ ਪਾਰਕ ਬਣਾਇਆ ਉਹਨਾਂ ਦੀ ਆਦ ਵਿੱਚ ਉੱਥੇ ਖੜੇ ਆ ਬਹੁਤ ਸ਼ਾਨਦਾਰ ਪਾਰਕ ਹੈ ਲੇਕਿਨ ਅਸੀਂ ਦੇਖ ਰਹੇ ਆ ਕਿ ਚਾਹੇ ਸਰਕਾਰਾਂ ਹੁਣ ਦੀ ਸਰਕਾਰ ਚਾਹੇ ਪਹਿਲੀ ਸਰਕਾਰ ਇਹ ਇਹਦੀ ਸਫਾਈ ਦਾ ਬਹੁਤ ਮੰਦਾ ਹਾਲ ਹੈ ਇਹ ਨਾ ਤਾਂ ਮਿਊਨਿਸਪਲ ਕਮੇਟੀ ਨੂੰ ਹੈਂਡਓਵਰ ਕੀਤਾ ਗਿਆ ਕਿਉਂਕਿ ਜਦ ਕਿਤੇ ਨ ਕਿਤੇ ਅੰਗੇਲੀ ਹੋਈ ਨਾ ਕਿਸੇ ਸੰਸਥਾ ਨੂੰ ਇਹ ਹੈਂਡਓਵਰ ਕੀਤਾ ਗਿਆ ਔਰ ਇਹ ਪਾਰਕ ਇੰਨਾ ਵਧੀਆ ਬਣ ਕੇ ਅਸੀਂ ਦੇਖ ਰਹੇ ਆ ਬਿਲਕੁਲ ਠੰਡਾ ਬੁਰਜ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਬਹੁਤ ਸ਼ਾਨਦਾਰ ਬਣਾਇਆ ਜੀ ਸਰਕਾਰ ਨੇ ਬਣਾਇਆ ਮੈਂ ਉਹਦੇ ਧੰਨਵਾਦ ਕਰਦਾ ਲੇਕਿਨ ਅੱਜ ਲੋੜ ਹੈ ਕਿ ਅਸੀਂ ਇਸ ਨੂੰ ਸਾਫ਼ ਸੁਥਰਾ ਬਣਾਈਏ ਮੈਂ ਸਾਰੇ ਸੰਗਤ ਨੂੰ ਪਿੰਡਾਂ ਦੀ ਸੰਗਤ ਨੂੰ ਸ਼ਹਿਰਾਂ ਦੇ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਇੱਥੇ ਲੱਖਾਂ ਦੀ ਤਰ੍ਹਾਂ ਸੰਗਤ ਨਹੀਂ ਆਉਣਾ ਆਪਾਂ ਨੂੰ ਚੰਗਾ ਵਾਤਾਵਰਨ ਲਈਏ ਸਾਫ਼ ਸੁਥਰਾ ਅਸੀਂ ਇਦਾਂ ਵਧੀਆ ਪਾਰਕ ਜਿਹੜਾ ਇਹ ਅਣਗਹਿਲੀ ਕਾਰਨ ਕਿਤੇ ਨ ਕਿਤੇ ਅਸੀਂ ਦੇਖ ਰਹੇ ਕਿੰਨਾ ਮਾੜੀ ਦੁਰਸ਼ਾ ਹਾਲਤ ਹੋਈ ਪਈ ਹੈ ਦੀ ਇਹਨੂੰ ਸਹੀ ਕਰੀ ਆ ਕੇ ਜਿਵੇਂ ਅਸੀਂ ਗੁਰਦੁਆਰਾ ਸਾਹਿਬ 'ਚ ਜਾ ਕੇ ਸੇਵਾ ਕਰਦੇ ਮੈਂ ਕਹਿੰਦਾ ਵੀ ਸੇਵਾ ਹੀ ਆ ਅਸੀਂ ਦੇਖਦੇ ਸਾਡੇ ਭਰਾਏ ਨੇ ਰਾਜਾ ਸੁਮੀ ਵੀਰ ਉਹਨਾਂ ਦਾ ਥਾਂ ਦੇਖਿਓ ਜੀ ਕਿ ਕਿੰਨੇ ਵਧੀਆ ਪਾਰਕ ਹੁੰਨੇ ਆ ਅਸੀਂ ਕਿਉਂ ਨਹੀਂ ਕਰ ਸਕਦੇ ਸਾਡੇ ਵਿੱਚ ਕੀ ਕਮੀ ਆ ਅਸੀਂ ਬਹੁਤ ਹੋਰ ਕੰਮ ਕਰ ਲੰਨੇ ਆ ਲੰਗਰ ਲਾਲ ਨੇ ਲੇਕਿਨ ਅਸੀਂ ਸਾਨੂੰ ਇਹ ਚਾਹੀਦਾ ਕਿ ਜਿਹੜੇ ਗੁਰਦੁਆਰਾ ਸਾਹਿਬ ਆ ਜਾਂ ਪਾਰਕ ਆ ਉਹਨਾਂ ਦੇ ਸਫਾਈ ਕਰੀਏ ਮੈਂ ਸਾਰੇ ਪਿੰਡਾਂ ਦੀ ਸੰਗਤ ਨੂੰ ਸ਼ਹਿਰਾਂ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੇ ਤੌਰ ਤੇ ਆਪਾਂ ਕੋਈ ਰਾਜਨੀਤਿਕ ਗੱਲ ਕਰਨੀ ਆ ਅੱਜ ਅੱਜ ਕਾਮ ਸੰਗਤ ਦੇ ਤੌਰ ਤੇ ਸਾਰੇ ਆਏ ਆ ਅਸੀਂ ਕਿ ਸਾਰੇ ਤੇ ਇਹ ਪਾਰਟੀ ਚਾਹੇ ਕਾਲੀ ਦਲ ਸਭ ਦੇ ਸਤਕਾਰਯੋਗ ਵੀ ਨੇ ਕਾਂਗਰਸ ਜਿਹੜੀ ਪਾਰਟੀ ਵਾਲੇ ਵੀ ਸਤਕਾਰਯੋਗ ਸੰਸਥਾ ਵੀ ਸਾਡੀ ਸਤਕਾਰਯੋਗ ਹੈ ਪਿੰਡਾਰੇ ਸਾਰੇ ਲੋਕ ਸਤਕਾਰਯੋਗ ਆ ਕਿ ਆਪਾਂ ਆਪਣੇ ਤੌਰ ਤੇ ਕਰੀਏ ਮੈਂ ਦੇਖ ਰਿਹਾ ਸੀ ਗੁਰਦੁਆਰੇ ਸਾਹਮਣੇ ਆਲ ਵਾਲੀ ਬੜੀ ਸਫਾਈ ਹੋਣ ਵਾਲੀ ਆ ਇਹ ਕੱਲੀ ਸਰਕਾਰ ਜੇ ਆਪਾਂ ਕਿ ਮਿਊਨਿਸਪਲ ਕਮੇਟੀ ਆ ਕੇ ਕਰੂਗੀ ਆ ਕੋਈ ਹੋਰ ਕਰੂਗਾ ਨਹੀਂ ਇਹ ਸਾਡੀ ਸਾਡੀ ਵੀ ਜ਼ਿੰਮੇਵਾਰੀ ਬਣਦੀ ਆ ਅਸੀਂ ਸਾਰੇ ਆ ਕੇ ਇੱਥੇ ਸਫਾਈ ਦੀ ਮਹਿੰਮ ਸਟਾਰਟ ਭਾਗ ਲਈਏ ਜੀ ਸਟਾਰਟ ਕੀਤੀ ਆ ਸੀ ਸਭ ਵਲੰਟੀਅਰ ਸਾਹਿਬ ਵੀ ਔਰ ਹੋਰ ਸਾਰੇ ਸਤਕਾਰਯੋਗ ਬਹੁਤ 파ਰਕ ਦੇ ਨੁਦਰੀਏ ਨੇ ਵੀ ਬੰਦੇ ਆਏ ਨੇ ਤੇ ਸਾਰੇ ਅਸੀਂ ਇਕੱਠੇ ਹੋ ਕੇ ਚੰਗਾ ਵਾਤਾਵਰਨ ਜਿਹੜੀ ਸੰਗਤਾ ਉਹਨੂੰ ਦਈਏ ਬਹੁਤ ਵੱਡੀ ਸ਼ਹਾਦਤ ਹੈ ਇਹ ਸਾਰੇ ਦੁਨੀਆਂ ਦੇ ਵਿੱਚ ਐਸੀ ਸ਼ਹਾਦਤ ਪਹਿਲੀ ਵਾਰ ਇਤਿਹਾਸ ਵਿੱਚ ਹੋਈ ਸੀ ਔਰ ਉਹ ਤੋਂ ਬਾਅਦ ਹੋਣੀ ਨਹੀਂ ਇਹ ਇਹ ਕਨਫਰਮ ਹੈ ਔਰ ਸਾਡਾ ਫਰਜ਼ ਹੈ ਕਿ ਅਸੀਂ ਇਸ ਸੀਦਾ ਦੀ ਧਰਤੀ ਤੇ ਰਹਿਣ ਵਾਲੇ ਲੋਕਾਂ ਕਿ ਜੀ ਜਿੰਨੀ ਸੰਗਤ ਆਈ ਹੈ ਉਹਦੀ ਸੇਵਾ ਦੇ ਵਿੱਚ ਹਰ ਇੱਕ ਸਹੂਲਤ ਉਹਨਾਂ ਨੂੰ ਦਈਏ ਕਿਉਂ ਸਾਰਿਆਂ ਨੇ ਸਜਦਾ ਕਰਨਾ ਹੋਣਾ ਉਹ ਜਿਨ੍ਹਾਂ ਨੇ ਵੱਡੇ ਹੁੰਦੇ ਨੇ ਸਾਰੀ ਦੁਨੀਆ ਤੋਂ ਵੱਖ-ਵੱਖ ਕੋਨੇ ਤੋਂ ਸੰਗਤ ਆਉਂਦੀ ਹੈ ਤੋਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਸਭਾਈ ਮਹਿਮਾਬਾਨੇ ਤੌਰ ਤੇ ਜਿਦਾ ਵੀ ਮਨ ਕਰਦਾ ਇੱਥੇ ਆ ਕੇ ਪੰਜ ਆ ਕੇ 10 ਆ ਕੇ ਪਿੰਡਾਂ ਤੋਂ ਮਨਰੇਗਾ ਵੀ ਹੋਊਗੀ ਜਿਹੜੇ ਜਿਹੜੇ ਲਿਆਉਣਾ ਚਾਹੁੰਦੇ ਨੇ ਆਪਣੇ ਤੌਰ ਤੇ ਸੰਸਤਾ ਵੀ ਆਉਣ ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਜਿਹੜਾ ਪੂਰਾ ਸਫਾਈ ਦੀ ਮਹਿੰਮ ਦੇ ਵਿੱਚ ਸ਼ਾਮਲ ਹੋ ਕੇ ਸਾਫ ਸੁਥਰਾ ਵਾਤਾਵਰਨ ਦਈਏ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ